ਓ ਯਾਰ। ਕਿ ਸਾਰੇ ਮੈਟਰੋ ਸਟੇਸ਼ਨ ਤੋਂ ਅਲੱਗ ਆ। ਦੇਖਿਓ ਤੁਸੀਂ, ਫੁੱਲ ਵਿੰਡੋ। ਆਪਣਾ ਬੋਰਡਿੰਗ ਪਾਸ ਕੱਢ ਲਿਆ, ਇੰਡੀਗੋ ਏਅਰਲਾਈਨ। ਖੜ੍ਹੇ ਆ ਜਹਾਜ਼ ਲਾਈਨਾਂ 'ਚ ਲੱਗ ਕੇ, ਆਪਣੀਆਂ ਆਪਣੀਆਂ ਸਵਾਰੀਆਂ ਦੀ ਵੇਟ ਕਰਦੇ ਆ ਬਈ। ਇਹ ਵੀ ਵਿਚਾਰੇ ਵੇਟ ਕਰਦੇ ਆ ਬੱਸਾਂ ਵਾਂਗੂ। Thank you, ma'am.
ਲਓ ਜੀ, ਆਪਣੀ ਆ ਗਈ ਆ ਵੰਦੇ ਭਾਰਤ ਟ੍ਰੇਨ। ਆਪਾਂ ਜਾ ਰਹੇ ਹਾਂ Delhi ਨੂੰ, ਉੱਥੋਂ ਫਿਰ ਆਪਣੀ ਫਲਾਈਟ ਆ Kerala ਦੀ। ਯਾਰ, ਬਹੁਤ ਸੋਹਣੀ ਟ੍ਰੇਨ ਆ। ਮੈਂ ਪਹਿਲੀ ਵਾਰੀ ਇਹਦੇ ਵਿੱਚ ਸਫ਼ਰ ਕਰਨਾ ਹੈ ਅੱਜ। ਬਹੁਤ ਸੋਹਣੀ ਟ੍ਰੇਨ ਹੈ, ਦਿੰਦੀ ਹੈ ਨਾ ਯੂਰਪ ਨੂੰ ਮਾਤ। ਆਪਾਂ ਅੰਦਰ ਜਾ ਕੇ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦੀ ਹੈ।
ਲਓ ਜੀ, ਆਹ ਆਪਣੀ ਟ੍ਰੇਨ ਆ 44। ਹੁਣ ਇੱਥੇ ਆਪਾਂ ਬਹਿਣਾ।
ਟ੍ਰੇਨ ਵੰਦੇ ਭਾਰਤ, ਮੈਂ ਪਹਿਲੀ ਵਾਰੀ ਵੰਦੇ ਭਾਰਤ 'ਚ ਬੈਠ ਰਿਹਾ। So unique. ਤੇ ਫਸਟ ਟਾਈਮ ਹੈ ਮੇਰਾ ਵੰਦੇ ਭਾਰਤ ਦੇ ਵਿੱਚ। Facility like a plane, sitting ਬਹੁਤ ਵਧੀਆ ਹੈ, ਬਹੁਤ ਸੋਹਣਾ ਲੱਗਿਆ ਮੈਨੂੰ। ਤੇ ਮੈਂ ਜਾ ਰਿਹਾ ਹਾਂ ਫਗਵਾੜੇ ਤੋਂ Delhi, ਤੇ ਫਿਰ ਮੈਂ Delhi ਤੋਂ ਗਾਹਾਂ ਮੇਰੀ ਫਲਾਈਟ ਆ Kerala ਦੀ। ਤੇ ਪਹਿਲਾਂ ਤੁਹਾਨੂੰ ਵੰਦੇ ਭਾਰਤ ਐਕਸਪਲੋਰ ਕਰਾਉਂਦੇ ਆ, ਤੇ ਉਸ ਤੋਂ ਬਾਅਦ ਚ ਫਿਰ ਮੈਂ Delhi, Delhi ਤੋਂ ਬਾਅਦ ਚ ਫਿਰ ਮੈਂ 4 nights stay there in Kerala, Thiruvananthapuram. ਤੇ ਬਾਕੀ ਆਪਾਂ ਹੋਰ ਗੱਲਾਂ ਬਾਤਾਂ ਕਰਾਂਗੇ, ਸਕਿਪ ਨਾ ਕਰਿਓ ਵੀਡੀਓ। ਇਹ ਟ੍ਰੇਨ ਦਾ ਅੰਦਰਲਾ ਵਿਊ ਆ, ਚੈੱਕ ਕਰੋ, ਹਨਾ।
ਭਾਜੀ ਹੁਣੀ ਵਾਸ਼ਰੂਮ ਲੱਭਦੇ ਪਏ ਮੈਨੂੰ ਲੱਗਦਾ। ਤੇ ਆਹ ਆਪਣਾ ਫੂਡ ਆ। ਤੇ ਆਪਾਂ ਪਹੁੰਚ ਗਏ ਹਾਂ Delhi. ਆਪਾਂ ਹੁਣ ਇੱਥੋਂ ਮੈਟਰੋ ਲੈਣੀ ਆ।
ਇਹ ਵਾਲਾ ਏਅਰਪੋਰਟ ਦੇ ਲਈ ਸਪੈਸ਼ਲ ਮੈਟਰੋ ਸਟੇਸ਼ਨ ਆ। ਟਿਕਟ ਵੀ ਇਹਦੀ ਇੱਕ ਸਾਈਡ ਤੋਂ ਹੀ ਮਿਲਦੀ ਆ, ਬਾਕੀ ਸਾਰੇ ਮੈਟਰੋ ਸਟੇਸ਼ਨ ਤੋਂ ਅਲੱਗ ਆ। ਦੇਖਿਓ ਤੁਸੀਂ ਫੁੱਲ ਵਿੰਡੋ। ਆਪਾਂ ਆ ਗਏ ਏਅਰਪੋਰਟ। ਇੱਕ ਤੁਹਾਨੂੰ ਨੌਲੇਜ ਦੀ ਗੱਲ ਦੱਸ ਦਵਾਂ, ਅੱਜ ਡੇਟ ਹੈਗੀ ਹੈ 1 ਅਗਸਤ। ਜੇ ਕਿਸੇ ਨੇ ਟਰਮੀਨਲ 1 ਤੋਂ ਉਹਦੀ ਫਲਾਈਟ ਆ ਨਾ, ਟਰਮੀਨਲ 1 ਤੋਂ, ਤਾਂ ਉਹਦੀ ਟਰਮੀਨਲ 1 ਤੋਂ ਹੋਣੀ ਨਹੀਂ ਹੈਗੀ, ਉਹਨੂੰ ਟਰਮੀਨਲ 2 ਹੀ ਆਉਣਾ ਪੈਣਾ, ਕਿਉਂਕਿ ਟਰਮੀਨਲ 1 ਅਜੇ ਅੰਡਰ ਕੰਸਟਰਕਸ਼ਨ ਆ। ਉਹ 10 ਤਰੀਕ ਨੂੰ ਓਪਨ ਹੋਣਾ ਆ, 10 ਅਗਸਤ ਨੂੰ। ਸੋ ਬੀ ਕੇਅਰਫੁਲ, ਟਰਮੀਨਲ 1 ਤੇ ਟਾਈਮ ਨਾ ਵੇਸਟ ਕਰਿਓ ਹੈ। 1 ਅਗਸਤ ਟੂ 10 ਅਗਸਤ। ਆਪਣੀ ਹੁਣ ਐਂਟਰੀ ਆ ਟਰਮੀਨਲ 2 ਤੋਂ, flight to Kerala.
इंतजार करने के लिए आपका अन्य सभी यात्रियों को से अपमान्य अनुरोध किया जाता है।
ਆਪਾਂ ਏਅਰਪੋਰਟ ਤੇ ਆ ਗਏ ਹਾਂ। ਬਹੁਤ ਸੋਹਣਾ ਏਅਰਪੋਰਟ ਹੈ। ਮੈਂ ਤੁਹਾਨੂੰ ਦਿਖਾਉਣਾ ਸਾਰਾ ਵੇਟਿੰਗ ਏਰੀਆ ਹੈ, ਬਹੁਤ ਸੋਹਣਾ ਵੇਟਿੰਗ ਏਰੀਆ ਹੈ। ਮੈਂ ਨਾ ਮਤਲਬ 5 ਸਾਲ ਬਾਅਦ ਆਇਆ ਹਾਂ ਅੰਦਰ ਇੱਥੇ। ਨਹੀਂ ਤਾਂ ਮੈਂ ਲਾਸਟ ਟਾਈਮ ਬੰਬੇ ਗਿਆ ਸੀ ਤਾਂ ਚੰਡੀਗੜ੍ਹ ਤੋਂ ਫਲਾਈਟ ਲਾ ਲਈ ਸੀ, ਬਟ ਹੁਣ ਮੈਂ ਜਿੱਦਾਂ ਕੇਰਲਾ ਦੀ ਫਲਾਈਟ Delhi ਤੋਂ ਲੈ ਰਿਹਾ ਆਫਟਰ 5 ਇਅਰ ਓਲਡ। ਬਹੁਤ ਅਪਗ੍ਰੇਡ ਹੋਇਆ ਹੈ, ਬਹੁਤ ਅਪਡੇਟ ਹੋਇਆ ਹੈ, ਬਹੁਤ ਸੋਹਣਾ।
ਲਓ ਜੀ, ਆਪਾਂ ਮਸ਼ੀਨ ਦੇ ਵਿੱਚੋਂ ਆਪਣਾ ਬੋਰਡਿੰਗ ਪਾਸ ਕੱਢ ਲਿਆ, ਇੰਡੀਗੋ ਏਅਰਲਾਈਨ। ਆਪਣਾ ਹੈਗਾ ਜ਼ੋਨ 1 ਡੋਮੈਸਟਿਕ ਸਿਕਿਉਰਿਟੀ। ਇੱਥੇ ਆਪਣਾ ਕਾਊਂਟਰ ਲੱਗਣਾ ਆ ਇੰਡੀਗੋ ਦਾ, ਤੇ ਆਪਣੀ 2-3 ਘੰਟਿਆਂ ਬਾਅਦ ਫਲਾਈਟ ਆ। 2 ਘੰਟੇ ਨਹੀਂ ਹੈਗੇ ਅਜੇ, 3 ਘੰਟੇ। ਬਾਹਰ ਗਰਮੀ ਬਹੁਤ ਹੈ, ਅੰਦਰ ਤਾਂ ਏਸੀ ਉਸੀ ਲੱਗਾ, ਸ਼ੁਕਰ ਆ ਸਾਹ ਜਿਹਾ ਆਇਆ।
ਲਓ ਜੀ, ਦੇਖੋ, ਜਿੱਥੇ ਕਾਊਂਟਰ ਲੈਣਾ ਆਪਾਂ ਫਲਾਈਟ ਦਾ ਅੰਦਰੋਂ। ਨਜ਼ਾਰੇ ਲੈ ਲਓ ਏਅਰਪੋਰਟ ਦੇ ਅੰਦਰਲੇ, ਅੰਦਰਲੇ ਨਜ਼ਾਰੇ ਲੈ ਲਓ ਬਈ। ਵਾਹ, ਸਕਰੀਨ ਦੇਖੋ ਕਿੱਥੇ ਲੱਗੀ ਹੈ। ਵਾਹ ਯਾਰ, ਇਹ ਗੱਲ ਹੋਈ ਨਾ। ਸਕਰੀਨ ਦੇਖੋ ਕਿੱਥੇ ਲੱਗੀ ਆ। ਕਿਆ ਬਾਤਾਂ, ਇੰਡੀਆ ਤਰੱਕੀ ਕਰਦਾ ਪਿਆ ਬਈ। ਬਹੁਤ ਸੋਹਣਾ ਵੀ ਅੰਦਰੋਂ। ਲਾਸਟ ਟਾਈਮ ਮੈਂ ਮੁੰਬਈ ਗਿਆ ਸੀਗਾ, ਮੈਂ ਚੰਡੀਗੜ੍ਹ ਤੋਂ ਫਲਾਈਟ ਲਈ ਸੀ। ਉਸ ਤੋਂ ਪਹਿਲਾਂ ਮੈਂ ਦੁਬਈ ਗਿਆ ਸੀ, ਮੈਂ ਇੱਥੋਂ ਫਲਾਈਟ ਲਈ ਸੀ, ਬਟ ਉਹਨੂੰ 4-5 ਸਾਲ ਹੋ ਗਏ ਦੁਬਈ ਗਏ ਨੂੰ, ਤੇ ਮੈਂ ਕਾਫੀ ਟਾਈਮ ਬਾਅਦ ਆਇਆ ਹੁਣ ਦਿੱਲੀ ਏਅਰਪੋਰਟ ਦੇ ਅੰਦਰ। ਸਾਰਾ ਹੀ ਅਲੱਗ ਆ, ਟੋਟਲੀ ਚੇਂਜ।
ਹਾਂਜੀ, ਆਪਾਂ ਵਿੰਡੋ 'ਚ ਖੜ੍ਹੇ ਸੀਗੇ ਤਾਂ ਵਿਸਤਾਰਾ ਦੀ ਫਲਾਈਟ ਸਾਹਮਣੇ ਖੜ੍ਹੀ ਆ। ਇਹ ਪਤਾ ਨਹੀਂ ਕਿੱਥੇ ਜਾ ਰਹੇ ਸੀਗੇ, ਮੈਂ ਹੁਣੇ ਕਾਊਂਟਰ ਲੱਗਾ ਸੀਗਾ। ਤੇ ਉਹ ਪਿੱਛੇ ਵੀ ਕੋਈ ਜਹਾਜ਼ ਖੜ੍ਹੇ ਆ ਨਾ, ਤੇ ਸਾਰੇ ਇੱਥੇ ਆਲੇ ਦੁਆਲੇ ਮਤਲਬ ਜਹਾਜ਼ ਖੜ੍ਹੇ ਆ। ਸੋਹਣਾ ਲੱਗਦਾ ਵਿੰਡੋ ਤੋਂ, ਹਨਾ। ਦੇਖੋ, ਉਹ ਬੱਸਸ ਆ। ਪੂਰਾ ਵਿਊ ਦੇਖੋ ਕਿੰਨਾ ਸੋਹਣਾ ਲੱਗਦਾ ਆ।
ਹਾਂਜੀ, ਆਪਾਂ ਹੁਣ ਜਹਾਜ਼ ਵੱਲ ਨੂੰ ਜਾ ਰਹੇ ਹਾਂ, ਜਹਾਜ਼ ਦੀ ਐਂਟਰੀ ਵੱਲ ਨੂੰ ਜਾ ਰਹੇ ਹਾਂ ਆਪਾਂ। ਲਾਈਨ ਲੱਗੀ ਆ ਮੂਹਰੇ, ਸਾਰੇ Kerala ਨੂੰ ਜਾ ਰਹੇ ਆ ਇਹ। ਤੇ ਬਾਹਰਲਾ ਵਿਊ ਦੇਖੋ ਕਿੰਨਾ ਸੋਹਣਾ ਹੈ ਨਾ। ਆਹ ਤੇਲ ਤੂਲ ਭਰਦੇ ਪਏ ਆ ਜਹਾਜ਼ ਦੇ ਵਿੱਚ, ਸਾਰਾ ਕੁਝ ਚੈੱਕ ਕਰਦੇ ਪਏ ਆ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਉੜਨ ਤੋਂ ਪਹਿਲਾਂ ਮੰਨ ਲਓ ਚੈੱਕ ਕਰਦੇ ਆ ਇੱਦਾਂ ਹਰ ਜਹਾਜ਼ ਨੂੰ। ਜਿੰਨਾ ਚਿਰ ਪੈਸੰਜਰ ਅੰਦਰ ਬਹਿੰਦੇ ਆ, ਓਨਾ ਚਿਰ ਇਹ ਚੈਕਿੰਗ ਵਗੈਰਾ ਕਰਦੇ ਰਹਿੰਦੇ ਹੁੰਦੇ ਆ। ਲਓ ਜੀ, ਬਸ ਆ ਗਿਆ ਜਹਾਜ਼ ਲਾਗੇ। ਲਓ, ਆ ਗਈ ਐਂਟਰੀ ਜਹਾਜ਼ ਦੀ। ਦਿਖਾਉਂਦੇ ਆ ਤੁਹਾਨੂੰ ਪਲੇਨ ਸਾਰਾ ਅੰਦਰੋਂ। ਇਹ ਹੈਗਾ ਇੰਡੀਗੋ ਏਅਰਲਾਈਨਸ। ਇਹਨਾਂ ਦੀ ਸਰਵਿਸ ਵਧੀਆ ਲੱਗੀ ਮੈਨੂੰ, ਏਅਰ ਇੰਡੀਆ ਨਾਲੋਂ ਵਧੀਆ ਲੱਗੀ ਸਰਵਿਸ। ਬਾਕੀ ਸਾਰੇ ਮਤਲਬ ਸਾਰੇ ਪਲੇਨਾਂ ਦਾ ਆਪਣਾ ਆਪਣਾ ਹਿਸਾਬ ਕਿਤਾਬ ਆ, ਹਨਾ। ਤੇ ਬਟ ਇਹ ਜਹਾਜ਼ ਨਵਾਂ ਨਵਾਂ ਜਿਹਾ ਲੱਗਦਾ ਆ। ਇੱਕ ਵਾਰੀ ਮੈਂ ਮਤਲਬ ਏਅਰ ਇੰਡੀਆ 'ਚ ਗਿਆ ਸੀਗਾ। ਚਲੋ ਆਪਾਂ ਆਪਣੇ ਇੰਡੀਆ ਦੀ ਏਅਰਲਾਈਨ ਆ, ਕਾਹਤੇ ਬਦਨਾਮ ਕਰਨੀ ਆ, ਬਟ ਕੁਰਸੀਆਂ ਦੀ ਆਵਾਜ਼ ਆਉਂਦੀ ਸੀਗੀ ਖੜਕਦੀਆਂ ਦੀ। ਦੇਖੋ ਵੀ ਜਹਾਜ਼ ਅੰਦਰੋਂ ਏਸੀ ਫੁੱਲ ਛੱਡਿਆ ਇਹਨਾਂ ਨੇ। ਉਹ ਦੇਖੋ ਕਿੱਦਾਂ ਅੰਦਰ ਧੁੰਦ ਪਾਈ ਆ ਇਹਨਾਂ ਨੇ, ਪੂਰਾ ਏਸੀ ਛੱਡਿਆ ਫੁੱਲ। ਆਪਾਂ ਆਪਣੀ ਚੇਅਰ ਤੇ ਬਹਿ ਗਏ ਆ। ਬਸ ਜਦੋਂ ਟੇਕ ਆਫ ਹੋਣਾ ਆ, ਸਰ੍ਹਾਣਾ ਆਪਾਂ ਰੱਖਿਆ ਆ ਆਟੋਮੈਟਿਕ ਆਲਰੇਡੀ, ਆਪਾਂ ਸੌਂ ਜਾਣਾ।
ਸੌਂ ਸੂੰ ਕੇ ਜਹਾਜ਼ ਦਾ ਸਫ਼ਰ ਘੱਟ ਹੁੰਦਾ ਆ, ਉੱਦਾਂ ਤਾਂ ਬਹੁਤ ਬੋਰਿੰਗ ਹੁੰਦਾ ਹੈ ਸਫ਼ਰ ਜਹਾਜ਼ ਦਾ। ਟ੍ਰੇਨ ਦਾ ਸਫ਼ਰ ਅਜੇ ਠੀਕ ਹੁੰਦਾ ਆ, ਬੰਦਾ ਤੁਰ ਫਿਰ ਲੈਂਦਾ ਆ, ਮਤਲਬ ਦੇਖ ਲੈਂਦਾ ਨਾ। ਪਲੇਨ ਦੇ ਵਿੱਚ ਨਹੀਂ ਇੰਨਾ ਕੁਛ ਹੁੰਦਾ ਹੈਗਾ, ਬਸ ਬੈਠੇ ਰਹੋ, ਬੈਠੇ ਰਹੋ, ਕੋਈ ਬੁੱਕ ਪੜ੍ਹ ਲਓ, ਫੋਨ ਦੇ ਵਿੱਚ ਗੇਮ ਖੇਡ ਲਓ। ਤੇ ਜਿਹੜੇ ਆਉਂਦੇ ਜਾਂਦੇ ਆ ਪਲੇਨ ਦੇ ਵਿੱਚ, ਉਹਨਾਂ ਨੂੰ ਤਾਂ ਸਾਰਾ ਪਤਾ ਆ, ਜਿਹੜੇ ਨਹੀਂ ਮਤਲਬ ਗਏ ਅਜੇ ਤੱਕਰ, ਉਹਨਾਂ ਦੇ ਲਈ ਇਹ ਗੱਲਾਂ ਸਾਰੀਆਂ ਨਵੀਆਂ ਆ, ਹੈ ਨਾ। ਏਸੀ ਬਹੁਤ ਜ਼ਿਆਦਾ ਛੱਡਿਆ ਸੀਗਾ, ਮੈਂ ਟੀ-ਸ਼ਰਟ ਪਤਲੀ ਜਿਹੀ ਪਾਈ ਸੀਗੀ, ਮੈਨੂੰ ਤਾਂ ਅੰਦਰ ਠੰਡ ਲੱਗਣ ਲੱਗ ਗਈ। ਪੂਰਾ ਵਿਊ ਦਿਖਾਉਣਾ ਤੁਹਾਨੂੰ ਮੈਂ, ਇੱਕ ਮਿੰਟ। ਹਾਂਜੀ, ਦੇਖੋ, ਪੂਰਾ ਵਿਊ ਚੈੱਕ ਕਰੋ, ਕਿੱਦਾਂ ਏਸੀ ਛੱਡਿਆ ਫੁੱਲ। ਪੈਸੇਂਜਰ ਸਾਰੇ ਬੈਠ ਗਏ ਆ ਜਹਾਜ਼ ਦੇ ਵਿੱਚ ਤੇ ਹੁਣ ਇਹ ਸਟਾਰਟ ਕਰਨ ਲੱਗੇ ਆ ਜਹਾਜ਼। ਮੈਡਮ ਹੁਣੀ ਸਮਝਾਉਣ ਲੱਗੇ ਆ ਹੁਣ ਕੁਛ ਨਾ ਕੁਛ, ਜੋ ਉਹਨਾਂ ਦੀ ਡਿਊਟੀ ਹੁੰਦੀ ਆ ਨਾ ਏਅਰ ਹੋਸਟੈਸ, ਉਹ ਸਮਝਾਉਣਗੇ ਕੁਛ ਨਾ ਕੁਛ। ਫਿਰ ਉਦੋਂ ਬਾਅਦ 'ਚ ਇਹਨਾਂ ਨੇ ਸਟਾਰਟ ਕਰ ਲੈਣਾ ਜਹਾਜ਼ ਆਪਣਾ। ਹੁਣ
ਜਹਾਜ਼ ਦਾ ਫੂਡ, ਕੋਲਡ ਡਰਿੰਕ, ਉਹ ਹੈ ਪਾਣੀ, ਉਹ ਭੁਜੀਆ। Thank you, ma'am.
ਪਹੁੰਚ ਗਏ ਕੇਰਲਾ। ਹਾਂਜੀ, ਇਹ ਵਲੌਗ ਆਪਣਾ ਇੱਥੇ ਖਤਮ ਹੁੰਦਾ ਆ। ਇਹ ਕੇਰਲਾ ਪਹੁੰਚਣ ਤੱਕਰ ਦਾ ਵਲੌਗ ਸੀ ਆਪਣਾ। ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਕੇਰਲਾ ਸਾਰਾ ਦਿਖਾਵਾਂਗੇ ਆਪਾਂ ਤੁਹਾਨੂੰ। Okay, bye.